ਗੁਰੂ ਨਾਨਕ ਸਾਹਿਬ ਦਾ ਸ਼ਲੋਕ 12 ਦੇ ਵਿੱਚ ਇੱਕ ਬਚਨ ਹੈ। ਮਹਾਰਾਜ ਕਹਿੰਦੇ, ਜਿਨ੍ਹਾਂ ਸੱਜਣਾ ਮਿੱਤਰਾਂ ਨੂੰ ਆਪਣਾ ਸਮਝਦਾ ਹੈ, ਜਿਨ੍ਹਾਂ ਸੱਜਣਾ ਮਿੱਤਰਾਂ ਨੂੰ ਖੁਸ਼ ਕਰਦਾ ਹੈ, ਯਤਨ ਕਰਦਾ ਹੈ, ਇਹ ਇਹਦੇ ਨਹੀਂ ਬਣਦੇ। ਇਹ ਸਭ ਇਹਦਾ ਸੰਗ ਸਾਥ ਛੱਡ ਕੇ ਚਲੇ ਜਾਂਦੇ। ਸਗੋਂ ਕਈ ਵਾਰ ਇਸ ਤਰ੍ਹਾਂ ਦਾ ਵੀ ਹੁੰਦਾ ਹੈ, ਇਹ ਬੰਦਾ ਉਹਨਾਂ ਦੇ ਪਿੱਛੇ ਲੱਗ ਕੇ ਆਪਣੇ ਦੀਨ ਨੂੰ ਵੀ ਗਵਾ ਬੈਠਦਾ, ਆਪਣੇ ਦੀਨ ਨੂੰ ਵੀ ਭੁਲਾ ਦਿੰਦਾ, ਉਹਨੂੰ ਵੀ ਵਿਸਾਰ ਦਿੰਦਾ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿਤ ਨਾ ਰਹਿਓ। ਭਾਈ ਬੰਧੀ ਹੇਤ ਚੁਕਾਇਆ, ਦੁਨੀਆ ਕਾਰ ਦੀਨ ਗਵਾਇਆ। ਦੀਨ ਕਹਿੰਦੇ ਨੇ ਧਰਮ। ਕਹਿੰਦੇ ਦੁਨੀਆ ਦੇ ਕਾਰਨ ਦੀਨ ਨੂੰ ਗਵਾ ਬੈਠਦਾ ਹੈ। ਜੇ ਕਿਸੇ ਨੂੰ ਕਹਿ ਦਈਏ ਕਿ ਅੰਮ੍ਰਿਤ ਛਕ ਲਾ, ਉਹ ਵਿਚਾਰਾ ਸੋਚਣ ਲੱਗ ਜਾਂਦਾ ਹੈ, ਹੁਣ ਕੀ ਕਰਾਂ, ਜੇ ਅੰਮ੍ਰਿਤ ਛਕਾਂਗਾ ਮੇਰੇ ਘਰ ਆਉਣ ਵਾਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦੀ ਸੇਵਾ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਦੀ ਸੇਵਾ ਹੀ ਉਹ ਤਰੀਕੇ ਨਾਲ ਕਰਦਾ ਵਿਚਾਰਾ, ਉਹ ਰੁੱਸ ਕੇ ਚਲੇ ਜਾਣ। ਲੋਕਾਂ ਦੇ ਕਾਰਨ ਆਪਣੇ ਧਰਮ ਨੂੰ ਵਿਸਾਰੀ ਬੈਠਾ। ਦੁਨੀਆ ਕਾਰਨ ਦੀਨ ਗਵਾਇਆ। ਤੂੰ ਲੋਕਾਂ ਨੂੰ ਖੁਸ਼ ਨਾ ਕਰ, ਤੂੰ ਗੁਰੂ ਨੂੰ ਖੁਸ਼ ਕਰ। ਜੇ ਦਿਨ ਗੁਰੂ ਖੁਸ਼ ਹੋ ਗਿਆ, ਫਿਰ ਸਾਰੇ ਹੀ ਖੁਸ਼ ਹੋ ਜਾਣੇ ਨੇ। ਹੁਣ ਤੂੰ ਕੱਲੇ ਕੱਲੇ ਨੂੰ ਖੁਸ਼ ਕਰਨ ਦਾ ਯਤਨ ਕਰਦਾ ਹੈ, ਖੁਸ਼ ਨਹੀਂ ਹੁੰਦੇ ਭਾਈ। ਇੱਕ ਨੂੰ ਖੁਸ਼ ਕਰਦਾ, ਦੂਜਾ ਰੁੱਸ ਜਾਂਦਾ ਹੈ, ਦੂਜੇ ਨੂੰ ਖੁਸ਼ ਕਰਦਾ, ਤੀਜਾ ਰੁੱਸ ਜਾਂਦਾ ਹੈ। ਕਹਿੰਦੇ ਨੇ ਕਿ ਅਸੀਂ ਵੀ ਗਏ ਸੀ ਭਾਈ ਆਹ ਸਮਾਗਮ 'ਚ ਇਹਦੇ ਘਰ, ਸਾਨੂੰ ਪੁੱਛਿਆ ਨਹੀਂ, ਉਹ ਰਿਸ਼ਤੇਦਾਰ ਦੀ ਬਹੁਤ ਇਹਨਾਂ ਨੇ ਸੇਵਾ ਕੀਤੀ, ਸਾਡੀ ਕੋਈ ਖੁਸ਼ੀ ਨਹੀਂ ਕੀਤੀ ਇਹਨਾਂ। ਕਿ ਕਿਹਨੂੰ ਕਿਹਨੂੰ ਖੁਸ਼ ਕਰੇਗਾ? ਤੂੰ ਗੁਰੂ ਨੂੰ ਖੁਸ਼ ਕਰਨਾ। ਜੇ ਦਿਨ ਗੁਰੂ ਖੁਸ਼ ਹੋ ਗਿਆ, ਤੇਰੇ ਤੇ ਪ੍ਰਸੰਨ ਹੋ ਗਿਆ ਨਾ, ਇਹ ਲੋਕ ਵੀ ਆਪਣੇ ਆਪ ਖੁਸ਼ ਹੋ ਜਾਣੇ। ਕਿਉਂਕਿ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਜਦੋਂ ਬੰਦਾ ਚੰਗੇ ਪਾਸੇ ਨੂੰ ਚੱਲਦਾ ਹੈ, ਫਿਰ ਦੁਨੀਆ ਦੇ ਲੋਕ ਉਹਦੀ ਸ਼ੋਭਾ ਕਰਦੇ ਨੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਫਿਰ ਜਹਾਨ ਦੇ ਲੋਕ ਭਲੇ ਪੁਰਸ਼ ਉਹਦੀ ਸ਼ੋਭਾ ਕਰਦੇ ਨੇ ਕਿ ਚੰਗੇ ਪਾਸੇ ਚੱਲਿਆ ਹੋਇਆ, ਇਹ ਗੁਰੂ ਵਾਲਾ ਬਣਿਆ ਹੋਇਆ। ਪਰ ਜੇ ਹੁਣ ਵਿਚਾਰੇ ਸੋਚੀ ਜਾਂਦਾ ਜੀ ਮੈਂ ਅੰਮ੍ਰਿਤ ਛਕ ਲਿਆ, ਫਿਰ ਲੋਕ ਮੈਨੂੰ ਕੀ ਕਹਿਣਗੇ, ਪਰਿਵਾਰ ਵਾਲੇ, ਰਿਸ਼ਤੇਦਾਰ, ਜਿਨ੍ਹਾਂ ਨਾਲ ਉੱਠਦਾ ਬੈਠਦਾ, ਉਹ ਕੀ ਕਹਿਣਗੇ? ਉਹਨਾਂ ਦੀ ਪਰਵਾਹ ਛੱਡ ਭਾਈ, ਦੁਨੀਆ ਕੀ ਕਹਿੰਦੀ ਹੈ ਨਾ ਸੋਚਿਆ ਕਰ। ਇਹ ਸੋਚਿਆ ਕਰ ਕਿ ਮੈਂ ਆਪਣਾ ਜੀਵਨ ਕਿਵੇਂ ਸਫਲ ਕਰਨਾ, ਇਹ ਸੋਚਿਆ ਕਰ, ਫਿਰ ਤੇਰੀ ਸ਼ੋਭਾ ਵੀ ਹੋਏਗੀ। ਇੱਥੇ ਵੀ ਮਹਾਰਾਜ ਕਹਿੰਦੇ ਰੱਬ ਦੀ ਦਰਗਾਹ ਦੇ ਵਿੱਚ, ਕਰੇ ਰੇ ਦਰਗਹਿ ਕਹਿ ਨਾ ਕੋਊ, ਆਓ ਬੈਠ ਆਦਰ ਸ਼ੁਭ ਦੇਉ, ਤੈਨੂੰ ਉੱਥੇ ਵੀ ਚੰਗਾ ਆਦਰ ਮਿਲੇਗਾ। ਗੁਰੂ ਨੂੰ ਖੁਸ਼ ਕਰ। ਪਰ ਇਹ ਬੰਦਾ ਦਾ ਵਿਚਾਰਾ ਦੁਨੀਆ ਦੇ ਕਾਰਨ ਆਪਣੇ ਧਰਮ ਨੂੰ ਗਵਾਈ ਬੈਠਾ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿਤ ਨਾ ਰਹਿਓ, ਕਹਿੰਦੇ ਕੋਈ ਨਹੀਂ ਰਹਿੰਦਾ ਹੁੰਦਾ। ਭਾਈ ਬੰਧੀ ਹੇਤ ਚੁਕਾਇਆ, ਜਿਹੜੇ ਭਾਈ ਬੰਧੀ ਸੰਬੰਧੀ ਆ ਸੀ ਨਾ, ਹੇਤ ਚੁਕਾਈ, ਚੁਕਾ ਦਿੱਤਾ, ਖਤਮ ਹੋ ਗਿਆ। ਉਹ ਵੀ ਇੱਕ ਦਿਨ ਸਾਥ ਛੱਡ ਗਿਆ। ਦੁਨੀਆ ਕਾਰਨ ਦੀਨ ਗਵਾਇਆ। ਮਹਾਰਾਜ ਕਹਿੰਦੇ ਦੁਨੀਆ ਦੇ ਪਿੱਛੇ ਲੱਗ ਕੇ ਆਪਣੇ ਧਰਮ ਨੂੰ ਵਿਸਾਰੀ ਬੈਠਾ ਬੰਦਾ।